ਉੱਦਣ ਮੈਂ ਚਾਰ ਕੁ ਲਾਈਨਾਂ ਬੋਲੀਆਂ ਤੀਆਂ, ਹੁੰਦੇ ਜੇ ਜੜੁੱਤ ਕਦੇ ਹੁੰਦੇ ਨਾ ਖੜੁੱਤ, ਦਿੱਲੀ ਪਹਿਲਾਂ ਵਾਂਗੂ ਜਿੱਤ ਲੈਂਦੇ ਹੁੰਦੇ ਇਕਜੁੱਟ। ਕਿਆ ਬਣਿਆ ਅੱਜ? ਚਾਰ ਕੁ ਕਿਸਾਨ ਜਥੇਬੰਦੀਆਂ ਇੱਧਰ ਨੂੰ ਪਿੱਠ ਕਰੀਆਂ ਖੜ੍ਹੀਆਂ, ਚਾਰ ਕੁ ਇੱਧਰ ਨੂੰ ਖੜ੍ਹੇ, ਚਾਰ ਕੁ ਉੱਧਰ ਨੂੰ ਖੜ੍ਹੇ। ਮੈਂ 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 ਬੜੀ ਪਈ ਆ, ਮੈਂ ਲੀਡਰ ਬਣ ਜਾਵਾਂ, ਮੇਰੀ ਹਾਏ ਹਾਏ ਹੋ ਜਾਵੇ, ਹੈ ਨਾ? ਬਣਿਆ ਗਿਆ, ਚੱਕ ਕੇ ਪੁਲਿਸ ਨੇ ਅੰਦਰ ਮਾਰੇ ਹੁਣ ਹੈਂ। ਅਤੇ ਖਨੌਰੀ ਅਤੇ ਸ਼ੰਭੂ ਬਾਰਡਰ ਉੱਜੜ ਗਿਆ, ਜਮਾਂ ਹੀ ਉਜਾੜ ਹੋ ਗਿਆ। ਪਰ ਇਹਨਾਂ ਕਿਸਾਨਾਂ ਨੇ, ਜਥੇਬੰਦੀਆਂ ਨੇ ਹਲੇ ਵੀ ਨਹੀਂ ਸਮਝਣਾ ਵੀ ਇਕਜੁੱਟ ਹੋ ਜਾਣ। ਬਸ ਧਰਨੇ ਪਰ ਧਰਨਾ। ਤਾਂ ਉਹ ਧਰਨਾ ਲਾਇਆ ਤਾਂ ਦਿੱਲੀ ਲਾਇਆ ਤਾਂ ਨਾ ਧਰਨਾ, ਠੀਕ ਹੈ। ਸਰਕਾਰ ਝੁੱਕ ਗਈ ਤੀ ਉੱਥੇ। ਸਰਕਾਰ ਇਕੱਲੇ ਕਿਸਾਨਾਂ ਮੂਹਰੇ ਨਹੀਂ ਤੀ ਝੁਕੀ, ਸਾਰੇ ਹੀ ਨਾਲ ਤੇ ਸਾਰੇ ਹੀ, ਠੀਕ ਹੈ, ਸਾਰਾ ਦੇਸ਼ ਨਾਲ ਤਾ ਔਰ ਜਥੇਬੰਦੀਆਂ ਇਕਜੁੱਟ ਤੀਆਂ। ਹੁਣ ਜਥੇਬੰਦੀਆਂ ਦਾ ਹਾਲ ਤਾਂ ਦੇਖ ਲਓ ਕਿਆ ਹੋਇਆ ਪਿਆ, ਜਿੱਕਣ ਇੱਥੇ ਮੰਡੀ ਵਿੱਚ ਆਲੂ ਨਹੀਂ ਖਿਲਰੇ ਪਏ ਹੁੰਦੇ, ਐਂ ਤਾਂ ਜਥੇਬੰਦੀਆਂ ਖਿਲਰੀਆਂ ਪਈਆਂ। ਉਹ ਲੋਕ ਆਪਣੇ ਲੋਕ ਹੱਸੀ ਜਾਂਦੇ ਨੇ, ਪਰ ਉਹ ਸਰਕਾਰ ਤਾਂ ਚੱਕ ਕੇ ਬੰਦੇ ਨੇ ਸਾਈਡ ਪਰ ਕਰਤੇ। ਸ਼ੰਭੂ ਔਰ ਉਹਦਾ ਖਨੌਰੀ ਦਾ ਹਾਲ ਦੇਖੋ ਕਿਆ ਹੋਇਆ ਵਾ। ਸਿਰਫ ਤਾਂ ਵੀ ਇਕਜੁੱਟਤਾ ਨਹੀਂ ਰਹੀ, ਸਿਰਫ ਹਉਮੈ ਵੜ ਗਈ ਅੰਦਰ, ਮੈਂ ਲੀਡਰ ਬਣ ਜਾਵਾਂ, ਮੈਂ ਲੀਡਰ ਬਣ ਜਾਵਾਂ, ਮੈਂ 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 ਮੈਂ। ਲਓ, ਕਰ ਲਓ ਘਿਓ ਨੂੰ ਭਾਂਡਾ।